ਇੰਨਾ ਟਾਈਮ ਹੋ ਗਿਆ ਹੈ, ਇਹ ਮੁੰਡੇ ਨੂੰ ਅਜੇ ਤੱਕ ਪਤਾ ਨਹੀਂ ਲੱਗਣ ਡਿਆ ਕਿ ਹਨੇਰਾ ਹੋ ਗਿਆ, ਮੈਂ ਘਰੇ ਜਾਵਾਂ। ਕੁਛ ਨਹੀਂ ਹਾਲ, ਇਹਨੂੰ ਜ਼ਿਆਦਾ ਹੀ ਛੂਟ ਦਿੱਤੀ ਤੇ ਪਿਓ ਨੇ। ਓਏ ਆਰਵ, ਤੂੰ ਕਮਲਾ ਹੋ ਗਿਆ ਹੈ? ਡਰਾ ਹੀ ਦਿੱਤਾ ਮੈਨੂੰ। ਅੱਛਾ, ਮੇਰੀ ਗੱਲ ਸੁਣ।
ਹਾਂਜੀ।
ਕਿੱਥੇ ਸੀ ਇਸ ਟਾਈਮ ਤੂੰ?
ਮੈਂ ਬਾਹਰ ਗਿਆ ਸੀ ਦੋਸਤਾਂ ਨਾਲ।
ਤੇ ਤੈਨੂੰ ਟਾਈਮ ਨਹੀਂ ਦਿਸਦਾ ਕਿ ਕਿੰਨਾ ਟਾਈਮ ਹੋ ਗਿਆ ਹੈ? ਮੈਂ ਘਰੇ ਜਾਣਾ ਹੈ। ਆ ਤੇਰੇ ਪਾਪਾ ਨੇ ਨਾ ਜ਼ਿਆਦਾ ਹੀ ਡੰਡ ਲਾ ਰੱਖੀ ਆ ਤੇਰੀ। ਮੇਰੀ ਗੱਲ ਸੁਣ ਆਰਵ, ਫਰੀਡਮ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਜਿੱਥੇ ਬੈਠੇ ਆ 12 ਵਜੇ ਤੱਕ ਉੱਥੇ ਹੀ ਬੈਠੇ ਰਹੀਏ, ਆਪਾਂ ਨੂੰ ਘਰ ਦਾ ਪਤਾ ਹੀ ਨਹੀਂ ਆ, ਹਨਾ, ਕਿ ਆਪਾਂ ਜਾਣਾ ਵਾ ਜਾਂ ਨਹੀਂ ਜਾਣਾ। ਸਮਝ ਲੱਗਣ ਡਈ ਕੋਈ ਕਿ ਨਹੀਂ?
ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਜੀ ਤੁਸੀਂ? ਮੈਨੂੰ ਇਹ ਦੱਸੋ, ਪਾਪਾ ਕਿੱਥੇ ਆ?
ਪਾਪਾ ਤੇਰੇ ਪਤਾ ਨਹੀਂ, ਇੱਥੇ ਹੀ ਸੀ ਹੁਣੇ। ਕਿਉਂ, ਕੰਮ ਸੀ ਕੋਈ?
ਹਾਂ, ਉਹਨਾਂ ਨੇ ਮੈਨੂੰ ਕਿਹਾ ਸੀ ਮੈਂ ਪੇਪਰਾਂ 'ਚ ਪਾਸ ਹੋਵਾਂਗਾ ਤਾਂ ਮੈਨੂੰ ਬਾਈਕ ਲੈ ਕੇ ਦੇਣਗੇ ਨਵੀਂ।
ਅੱਛਾ।
ਹੋਰ ਕੀ।
ਤਾਂ ਹੀ ਵਧੀਆ ਨੰਬਰ ਲਏ ਆ ਜਨਾਬ ਨੇ। ਇਹ ਬਹੁਤੇ ਘੈਂਟ ਨੰਬਰ ਵੀ ਨਹੀਂ ਆ, ਠੀਕ ਠੀਕ ਹੀ ਆਏ ਆ, ਬਾਈਕ ਜੋਗੇ ਨਹੀਂ ਆਏ। ਅੱਛਾ, ਹਾਏ ਸਾਈਕਲ ਜੋਗੇ ਆਏ ਆ।
ਪਾਸ ਤੇ ਹੋ ਹੀ ਗਿਆ ਵਾਂ, ਹੋਰ ਕੀ ਚਾਹੀਦਾ?
ਪਾਸ ਹੋ ਗਿਆ ਤੂੰ ਜਿਹੜਾ, ਤਾਂ ਕਰਕੇ ਪੜਦਾ ਵਾ ਬਾਈਕ ਦੇ ਚੱਕਰ 'ਚ। ਮੈਨੂੰ ਇਹ ਦੱਸ। ਵੇਖ ਆਰਵ, ਮੇਰੀ ਗੱਲ ਧਿਆਨ ਨਾਲ ਸੁਣ। ਹੁਣ ਨਾ ਤੂੰ ਵੱਡਾ ਹੁੰਦਿਆ ਵਾ, ਸਿੰਸੀਅਰ ਬਣ ਕੇ ਰਿਹਾ ਕਰ। ਤੈਨੂੰ ਪਤਾ ਸੇਵਕ ਦਾ, ਰਹਿਣਾ ਤੂੰ ਉਹਦੇ ਨਾਲ ਹੈ, ਉਹਦੇ ਵਾਲਾ ਇੱਕ ਵੀ ਗੁਣ ਤੇਰੇ 'ਚ ਨਹੀਂ ਹੈਗਾ। ਸਿਆਣਾ ਬਣ ਕੇ ਰਹਿ। ਵੇਖ ਲਾ, ਮੁੰਡੇ ਨੇ ਘਰ ਦੀ ਜ਼ਿੰਮੇਵਾਰੀ ਸਾਰੀ ਸੰਭਾਲੀ ਆ, ਨਾ ਮਾਂ ਆ ਸਿਰ ਤੇ ਨਾ ਪਿਓ ਆ, ਫਿਰ ਵੀ ਵੇਖ ਲਾ ਘਰ ਨੂੰ ਐ ਸਾਂਭਿਆ ਉਹਨੇ। ਲੱਗਦਾ ਨਹੀਂ ਆ ਕਿ ਉਹ ਇਕੱਲਾ ਰਹਿੰਦਾ ਘਰ 'ਚ। ਹੈਗੀ ਆ ਭੈਣ, ਪਰ ਫਿਰ ਵੀ ਘਰ ਤੇ ਇਕੱਲਾ ਹੀ ਸਾਂਭਦਾ ਨਾ ਮੁੰਡਾ ਇੱਕ।
ਕੀ ਕਰਨਾ ਮੰਮਾ ਏਦਾਂ ਦੀ ਜ਼ਿੰਦਗੀ ਜੀ ਕੇ? ਇੱਕ ਜ਼ਿੰਦਗੀ ਆ, ਨਜ਼ਾਰੇ ਲੈ ਕੇ ਖੱਟੋ, ਚਿੱਲ ਕਰਿਆ ਕਰੋ, ਚਿੱਲ।
ਅੱਛਾ।
ਹੋਰ ਕੀ।
ਆ ਬੁਝਾਰਤਾਂ ਤੇ ਕੋਈ ਤੇਰੇ ਕੋਲ ਸਿੱਖੇ, ਸਿਆਣਾ ਬਣ। ਕੋਈ ਗੱਲ ਨਹੀਂ, ਆ ਲੈਣ ਦੇ ਤੇਰੇ ਪਾਪਾ ਨੂੰ। ਮੈਂ ਉਹਨਾਂ ਨੂੰ ਕਹਿਣਾ ਇਹਦਾ ਨਾ ਸਾਰਾ ਪੈਸਾ ਧੇਲਾ ਬੰਦ ਕਰ ਦੋ, ਇਹ ਨਾ ਵਿਗੜਦਾ ਜਾਂਦਾ ਵਾ, ਨਾ ਤੁਹਾਡੇ ਆਖੇ ਲੱਗਦਾ ਹੁਣ ਤੇ ਨਾ ਮੇਰੇ ਲੱਗਦਾ ਵਾ।
ਉਹ ਮੇਰੀ ਮਾਂ, ਕਰੋ ਤੁਸੀਂ ਪਾਪਾ ਨੂੰ ਫੋਨ ਕਰੋ, ਸਗੋਂ ਇਸੇ ਬਹਾਨੇ ਘਰ ਤੇ ਆਉਗੇ, ਮੈਂ ਵੀ ਉਹਨਾਂ ਨਾਲ ਕਿਤੇ ਜਾਣ ਵਾਲਾ ਬਣੂੰਗਾ।
ਅੱਛਾ।
ਹੋਰ ਕੀ।
ਆ ਸ਼ਰਾਰਤਾਂ ਤੇ ਕੋਈ ਤੇਰੇ ਕੋਲ ਸਿੱਖੇ। ਮੇਰੀ ਗੱਲ ਸੁਣ, ਜਿੰਨਾ ਤੂੰ ਸ਼ਰਾਰਤੀ ਹੋ ਗਿਆ ਵਾ, ਉਹ ਸੇਵਕ ਨੂੰ ਵੀ ਕੁਝ ਸਮਝਾ ਦੇ। ਇੰਨਾ ਸਾਊ ਮੁੰਡਾ ਵਾ ਨਾ, ਰਹਿਣਾ ਤੂੰ ਉਹਦੇ ਨਾਲ ਵਾ ਤੇ ਇੱਕ ਨੰਬਰ ਦਾ ਹਰਾਮੀ ਬਣਦਾ ਜਾਨਾ ਤੂੰ। ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਉਹਨੂੰ ਵੀ ਵਿਚਾਰੇ ਨੂੰ ਕੁਝ ਸਿਖਾ ਦੇ, ਉਹਨੇ ਵੀ ਵਿਆਹ ਕਰਾਉਣਾ ਵਾ। ਉਹਨੂੰ ਤੇ ਕਿਤੇ ਕੁਛ ਕਿਸੇ ਗੱਲ ਦਾ ਨਹੀਂ ਪਤਾ ਤੇ ਉੱਚੀ ਬੋਲਦਾ ਤੱਕ ਨਹੀਂ ਮੁੰਡਾ।
ਕੀ ਸਮਝਾਵਾਂ ਉਹਨੂੰ? ਉਹ ਤੇ ਰੱਬ ਦਾ ਬੰਦਾ ਵਿਚਾਰਾ ਸਿੱਧਰਾ।
ਜਦੋਂ ਵੀ ਮੈਂ ਉਹਨੂੰ ਫੋਨ ਕਰਾਂਗੀ ਨਾ ਕਿ ਸੇਵਕ, ਤੂੰ ਨਾ ਆਰਵ ਦੇ ਨਾਲ ਚੱਲ ਜਾ, ਜਾਂ ਕੋਈ ਫਿਲਮ ਵੇਖ ਆ, ਜਾਂ ਕਿਤੇ ਘੁੰਮ ਘੁਮਾ ਆਓ। ਤੇ ਉਹਦੀ ਭੈਣ ਅੱਗੋਂ ਕਹੂਗੀ, ਨਾ ਨਾ, ਉਹਨੇ ਨਹੀਂ ਜਾਣਾ ਹੈਗਾ, ਉਹਨੇ ਤੇ ਜਵਾਬ ਪਹਿਲੇ ਘੜ ਕੇ ਲਾਗੇ ਰੱਖਿਆ ਹੁੰਦਾ ਵਾ। ਦੱਸ, ਆਹ ਕੋਈ ਗੱਲ ਥੋੜਾ ਵਾ? ਇੰਨਾ ਉਹ ਸਿੱਧਾ ਸਾਦਾ ਤੇ ਭੋਲਾ ਵਾ, ਤੇ ਜੇ ਤੂੰ ਉਹਦੇ ਨਾਲ ਰਹਿਣਾ ਵਾ ਤੇ ਉਹਨੂੰ ਵੀ ਆਪਣੇ ਵਰਗਾ ਬਣਾ ਦੇ, ਕਿਤੇ ਉਹਨੂੰ ਵੀ ਘੁੰਮਣ ਲੈ ਜਾਇਆ ਕਰ, ਕੋਈ ਫਿਲਮ ਵਿਖਾ ਲਿਆਇਆ ਕਰ, ਉਹ ਵੀ ਥੋੜਾ ਐਕਟਿਵ ਹੋ ਜੇ। ਅੱਜ ਕੱਲ੍ਹ ਦੇ ਮੁੰਡੇ ਤੇ ਬਹੁਤ ਐਡਵਾਂਸ ਆ। ਮੇਰੇ ਮਨ 'ਚ ਤੇ ਇਹੋ ਹੁੰਦਾ ਰਹਿੰਦਾ ਹੈ ਕਿ ਕੱਲ੍ਹ ਨੂੰ ਜਦੋਂ ਉਹਦਾ ਮੈਂ ਰਿਸ਼ਤਾ ਕਰਾਉਂਗੀ ਨਾ, ਉਹ ਆਪਣੀ ਘਰ ਦੀ ਨੂੰ ਸਹੀ ਵੀ ਰੱਖ ਪਾਏਗਾ ਕਿ ਨਹੀਂ, ਉਹਨੂੰ ਕਿਤੇ ਲੈ ਕੇ ਵੀ ਜਾਇਆ ਕਰੂਗਾ ਕਿ ਬਸ ਉਹ ਵਿਚਾਰੀ ਤਰਸਦੀ ਰਹੂਗੀ ਕਿ ਮੇਰਾ ਹਸਬੈਂਡ ਮੈਨੂੰ ਕਿਤੇ ਲੈ ਕੇ ਜਾਵੇ। ਮੈਂ ਤੈਨੂੰ ਕੀ ਕਹਿਣ ਡਈ ਆ, ਉਹਨੂੰ ਵੀ ਆਪਣੇ ਵਰਗਾ ਬਣਾ ਥੋੜਾ ਬਹੁਤਾ, ਤੇ ਜਦੋਂ ਘੁੰਮਣ ਜਾਣਾ ਹੁੰਦਾ ਵਾ, ਉਹਨੂੰ ਵੀ ਨਾਲ ਲੈ ਕੇ ਜਾਇਆ ਕਰ।
ਲੈ ਫਿਰ ਕੀ ਆ ਮੰਮਾ, ਉਹਦੀ ਵਹੁਟੀ ਨੂੰ ਮੈਂ ਲੈ ਜਾਇਆ ਕਰੂੰਗਾ ਘੁਮਾਉਣ, ਅਸੀਂ ਚੱਲ ਜਾਂਗੇ ਫਿਲਮ ਵੇਖਣ। ਐਸੀ ਕਿਹੜੀ ਗੱਲ।
ਫਿੱਟੇ ਮੂੰਹ ਬਸ਼ਰਮਾ ਤੇਰਾ, ਤੇਰੀ ਭਰਜਾਈ ਹੋਣੀ ਆ ਉਹ, ਤੂੰ ਕਿਹੜੇ ਹਿਸਾਬ ਕਿਤਾਬ 'ਚ ਉਹਨੂੰ ਘੁਮਾਉਣ ਲੈ ਜਾਏਗਾ?
ਫਿਰ ਕੀ ਆ, ਭਰਜਾਈ ਹੋਣੀ ਤੇ ਮੈਂ ਲੈ ਜਾਊਂਗਾ, ਭਰਜਾਈਆਂ ਨੂੰ ਫਿਲਮ ਵਿਖਾਉਣ ਲਈ ਜਾਈਦਾ ਦੱਸ।
ਉਹਨੂੰ ਬਣਾ। ਮੈਂ ਸਮਝਦੀ ਹਾਂ ਆਰਵ, ਤੂੰ ਵੀ ਲੈ ਕੇ ਜਾ ਸਕਦਾ ਆ, ਪਰ ਵੇਖ ਨਾ, ਵਿਆਹ ਕੇ ਉਹਨੇ ਲਿਆਉਣੀ ਆ, ਅਗਲੀ ਉਹਦੇ ਤੋਂ ਉਮੀਦ ਕਰੂਗੀ ਕਿ ਮੇਰਾ ਹਸਬੈਂਡ ਹੈ, ਮੈਂ ਇਹਦੇ ਨਾਲ ਜਾਵਾਂਗੀ। ਤੂੰ ਗੱਲ ਸਮਝਣ ਦੀ ਕੋਸ਼ਿਸ਼ ਕਰ, ਉਹਨੂੰ ਵੀ ਆਪਣੇ ਵਰਗਾ ਬਣਾ।
ਕੱਲ ਪਰਸੋਂ ਹਲੇ ਮੈਂ ਥੋੜੇ ਦਿਨ ਪਹਿਲਾਂ ਉਹਨੂੰ ਫੋਨ ਕੀਤਾ ਸੀ, ਜਿੱਦਣ ਮੈਂ ਹਿਮਾਚਲ ਗਿਆ ਸੀ।
ਹੂੰ।
ਮੈਨੂੰ ਕਿਹਾ ਯਾਰ ਚੱਲੀਏ ਘੁੰਮਣ, ਕਹਿੰਦਾ ਨਾ ਭਰਾ, ਪੇਪਰ ਆ ਗਏ, ਮੈਂ ਬੱਚਿਆਂ ਦੇ ਨੋਟਸ ਬਣਾਉਣੇ। ਇਹ 'ਚ ਮੇਰੀ ਗਲਤੀ ਥੋੜੀ ਆ ਹੁਣ।
ਮੈਂ ਤੇ ਤੈਨੂੰ ਕਹਿਣ ਡਈ ਆ, ਉਹ ਤੇ ਹੈਗਾ ਹੀ ਸਿੰਪਲ ਜਿਹਾ ਵਾ। ਤੂੰ ਵੀ ਉਹਨੂੰ ਆਪਣੇ ਵਰਗਾ ਬਣਾ ਨਾ, ਤੇਰੇ ਵਰਗਾ ਬਣੇ, ਘੁੰਮਣ ਫਿਰਨ ਜਾਇਆ ਕਰੇ, ਤੇਰੀ ਕੰਪਨੀ ਕਰੇ। ਸਮਝ ਲੱਗੀ ਕੋਈ?
ਰੱਬ ਨੇ ਤੇ ਬਸ ਉਹਨੂੰ ਕਾਪੀਆਂ ਕਾਲੀਆਂ ਕਰਨ ਲਈ ਭੇਜਿਆ। ਉਹਨੂੰ ਪਤਾ ਕੀ ਕਹੋ ਤੁਸੀਂ?
ਹੈਂ, ਉਹਨੂੰ ਕਾਪੀਆਂ ਕਾਲੀਆਂ।
ਪਹਿਲਾਂ ਸੁਣੋ, ਸੁਣੋ ਮੇਰੀ ਯਾਰ, ਉਹਨੂੰ ਕਹੋ ਆਪਣੀ ਕਹਾਣੀ ਲਿਖ, ਆਪਣੀ ਜ਼ਿੰਦਗੀ ਦੀ ਕਹਾਣੀ ਲਿਖ।
ਹੂੰ, ਉਹਨੂੰ ਕਾਪੀਆਂ ਕਾਲੀਆਂ ਕਰਨ ਭੇਜਿਆ ਤੇ ਤੈਨੂੰ ਮੁਸਟੰਡਾ ਬਣਾ ਕੇ ਭੇਜਿਆ।
ਚਲੋ ਇਹ ਤਾਂ ਦੱਸੋ, ਤੁਸੀਂ ਉਹਦੇ ਲਈ ਕੁੜੀ ਕਿਹੜੀ ਵੇਖੀ ਜੇ?
ਸਾਰੀਆਂ ਸ਼ਰਾਰਤਾਂ ਤੇਰੇ 'ਚ ਹੀ ਆ। ਕੁੜੀ? ਕੁੜੀ ਮੈਂ ਵੇਖੀ ਉਹਦੇ ਵਾਸਤੇ, ਜਿੱਦਾਂ ਦਾ ਉਹ ਆ ਨਾ, ਉਦਾਂ ਦੀ ਕੁੜੀ ਆ। ਸਿੰਪਲ ਸੋਬਰ ਬਿਲਕੁਲ, ਬਹੁਤੀ ਦੀਨ ਦੁਨੀਆ ਦਾ ਨਹੀਂ ਪਤਾ। ਨਾਲੇ ਨਾ ਇਹ ਮੁੰਡਾ ਮੈਨੂੰ ਸ਼ੁਰੂ ਤੋਂ ਹੀ ਬੜਾ ਪਸੰਦ ਆ, ਮੈਨੂੰ ਬਹੁਤ ਵਧੀਆ ਲੱਗਦਾ ਆ। ਅੱਜ ਕੱਲ੍ਹ ਤੇ ਮੁੰਡੇ ਕੋਈ ਹਾਲ ਹੀ ਨਹੀਂ ਉਹਨਾਂ ਦਾ, ਨਾ ਕਿਤੇ ਬਹਿਣ ਦੀ ਅਕਲ ਨਾ ਖਲੋਣ ਦੀ।
ਬਸ ਮੈਂ ਇਹੀ ਵੇਖਣਾ ਚਾਹੁੰਦਾ ਸੀ, ਉਹਦੇ ਲਈ ਕੁੜੀ ਵੀ ਲੱਭ ਲਈ ਤੇ ਤੁਹਾਨੂੰ ਇਹ ਨਹੀਂ ਪਤਾ ਤੁਹਾਡਾ ਮੁੰਡਾ ਵੀ ਜਵਾਨ ਹੋ ਗਿਆ, ਉਹਦੇ ਲਈ ਕੁੜੀਆਂ ਲੱਭਦੇ ਫਿਰਦੇ ਜੀ।
ਮਾਰ ਮਾਰ ਕੇ ਚਪੇੜਾਂ ਨਾ ਤੇ ਤੇਰਾ ਮੂੰਹ ਲਾਲ ਕਰ ਦੂੰਗੀ। ਤੈਨੂੰ ਮੈਂ ਪਹਿਲੇ ਕੁੜੀ ਨਾ ਲੱਭਦਾਂ? ਪਹਿਲੇ ਆਪਣੇ ਪੈਰਾਂ ਤੇ ਸਟੈਂਡ ਹੋ ਜਾ, ਕੋਈ ਕੰਮ ਕਰ ਲਾ।
ਆਹੋ, ਅੱਗੇ ਤੇ ਮੈਂ ਰਿੜ ਕੇ ਜਾਣਾ ਆ, ਪੈਰਾਂ ਤੇ ਹੀ ਸਟੈਂਡ ਆ, ਨਾਲੇ ਆ ਇੰਨਾ ਬਿਜ਼ਨਸ ਕਿਹਦੇ ਲਈ ਆ? ਮੈਂ ਹੀ ਕਰਨਾ ਵਾ।
ਮੇਰੀ ਗੱਲ ਸੁਣ, ਇਹ ਬਿਜ਼ਨਸ ਤੇਰੇ ਪਾਪਾ ਦਾ ਵਾ, ਤੂੰ ਖੁਦ ਬਣ ਕੇ ਵਿਖਾ ਕੁਛ ਕਿ ਆਹ ਕੁਛ ਮੈਂ ਕਮਾਇਆ ਵਾ। ਪਾਪਾ ਦਾ ਬਿਜ਼ਨਸ ਤੇ ਹਰ ਪੁੱਤ ਸੰਭਾਲਦਾ ਹੈ।
ਤੇ ਪਾਪਾ ਵੀ ਤੇ ਮੇਰਾ ਹੀ ਆ। ਪਾਪਾ ਵੀ ਤੇ ਮੇਰਾ ਹੀ ਆ, ਪਾਪਾ ਦੀ ਚੀਜ਼ ਮੇਰੀ ਚੀਜ਼।
ਆਰਵ, ਤੂੰ ਸਮਝਦਾ ਹੀ ਨਹੀਂ ਆ। ਮੈਨੂੰ ਪਤਾ ਆ ਕਿ ਪਾਪਾ ਦਾ ਬਿਜ਼ਨਸ ਤੇਰਾ ਬਿਜ਼ਨਸ ਹੀ ਆ, ਫਿਰ ਵੀ ਤੂੰ ਵੀ ਤੇ ਕੋਈ ਕੰਮਕਾਜ ਅਲੱਗ ਕਰਨਾ ਕਿ ਆ ਮੈਂ ਆਪ ਸਟੈਂਡ ਕੀਤਾ ਵਾ, ਤੈਨੂੰ ਨਾਲੇ ਪਤਾ ਲੱਗੇ ਕਿ ਪੈਸੇ ਦੀ ਵੈਲਿਊ ਕੀ ਆ ਤੇ ਕਿੱਦਾਂ ਕਮਾਇਆ ਜਾਂਦਾ ਵਾ। ਹੁਣ ਸੇਵਕ ਵੇਖ ਲਾ, ਆਪ ਹੀ ਕਮਾਈ ਕਰਦਾ, ਆਪਣਾ ਘਰ ਉਹਨੇ ਆਪ ਹੀ ਤੋਰਿਆ।
ਕਰਦਾ ਆਪ ਕਮਾਈ ਲੋਕਾਂ ਦੇ ਨੋਟਸ ਬਣਾ ਕੇ।
ਹਾਂ, ਤੂੰ ਚਾਤਰ ਆ, ਉਹ ਤੇ ਸਾਦਾ ਬੰਦਾ ਵਾ, ਹਨਾ? ਗੱਲਾਂ ਮਾਰਦਾ।
ਲਓ, ਪਿਤਾ ਸ਼੍ਰੀ ਵੀ ਆ ਗਏ ਜੀ। ਸਤਿ ਸ੍ਰੀ ਅਕਾਲ ਜੀ।
ਉਹ ਕਿੱਦਾਂ ਫਿਰ ਐਪਲ, ਠੀਕ ਆ?
ਬਸ ਵਧੀਆ, ਬੈਠੋ।
ਬਸ ਆ ਪਿਓ ਨੇ ਤੇ ਭੂਏ ਚੜਾਇਆ ਵਾ ਐਪੂ ਐਪੂ ਕਰਕੇ। ਇਹਨੂੰ ਕੁਝ ਸਮਝਾ ਵੀ ਦਿਆ ਕਰੋ।
ਹੋ ਗਏ ਜੀ ਸ਼ੁਰੂ।
ਕੋਈ ਕੰਮ ਕਾਜ ਵੀ ਕਰ ਲੇ, ਕੋਈ ਪੜ੍ਹਾਈ ਵੀ ਕਰ ਲੇ।
ਉਹ ਮੋਜਾ ਲੈਣ ਦੇ ਉਹਨੂੰ ਮੁੰਡੇ ਨੂੰ ਘੜੀ, ਕੀ ਹੋ ਗਿਆ ਵਾ? ਫੇਰ ਕਿਹੜੀ ਗੱਲ ਹੈਗੀ ਆ? ਉਹ ਲੈ ਲੈਣ ਦੇ ਮੋਜਾਂ ਉਹਨੂੰ, ਕੱਲ ਨੂੰ ਜਦੋਂ ਵਿਆਹ ਗਿਆ ਤੇ ਮੇਰੇ ਵਾਂਗੂ ਇਹਨੇ ਘਰੇ ਵੱਜਣਾ ਵਾ।
ਇਹੋ ਤੇ ਗੱਲ ਆ, ਪੂਰੀ ਤੁਹਾਡੀ ਸਪੋਰਟ ਆ, ਤਾਂ ਹੀ ਤੇ ਮੁੰਡਾ ਸੁਧਰਦਾ ਨਹੀਂ ਆ। ਜੇ ਉਹਨੂੰ ਪਤਾ ਹੋਵੇ ਨਾ ਵੀ ਮੇਰਾ ਪਿਓ ਵੀ ਮੈਨੂੰ ਬੋਲਦਾ ਵਾ ਕਿ ਕੰਮ ਕਾਜ ਕਰ ਲਾ, ਕੋਈ ਪੜ੍ਹਾਈ ਕਰ ਲਾ, ਤੇ ਹੁਣ ਤੱਕ ਉਹ ਸੁਧਰ ਵੀ ਗਿਆ ਹੋਣਾ ਸੀ।
ਇਹਨੂੰ ਕੀ ਲੋੜ ਕੰਮ ਕਾਜ ਕਰਨ ਦੀ? ਆ ਸਭ ਕੁਝ ਇਹਦਾ ਹੀ ਆ, ਇਹਨੇ ਸਾਂਭਣਾ ਅੱਗੋਂ।
ਬਸ।
ਇਹ ਕਿਹਦੇ ਵਾਸਤੇ ਬਣਾਇਆ ਆਪਾਂ?
ਤੁਹਾਡੇ ਤੋਂ ਥੋੜੀ ਦੇਰ ਪਹਿਲਾਂ ਮੈਂ ਵੀ ਇਹੀ ਕਹਿ ਕੇ ਹਟਿਆ ਜੀ।
ਤੁਹਾਡੇ ਵਰਗੇ ਪਿਓ ਆ ਜਿਹੜੇ ਨਾ ਮੁੰਡਿਆਂ ਨੂੰ ਕਿਸੇ ਪਾਸੇ ਨਹੀਂ ਲੱਗਣ ਦਿੰਦੇ ਕਿ ਆ ਸਾਰਾ ਕੁਝ ਜੋ ਮੇਰਾ ਹੈ ਨਾ, ਉਹ ਕੱਲ ਨੂੰ ਇਹਨੇ ਹੀ ਸੰਭਾਲਣਾ ਵਾ।
ਮੋਜਾਂ ਕਰਨ ਆਇਆ ਕਿ ਆਪਾਂ?
ਦੋਵੇਂ ਪਿਓ ਪੁੱਤ ਇੱਕੋ ਜਿਹੇ, ਕੁਛ ਨਹੀਂ ਹਾਲ ਤੁਹਾਡਾ।
ਫਿਲਮ ਵੇਖਣ ਚੱਲੀਏ? ਨਵੀਂ ਆਈ ਹੈ।
ਆਹੋ ਜਾਓ, ਲੈ ਜਾਓ ਇਹਨੂੰ ਫਿਲਮ ਵਿਖਾਉਣ।
ਮਨਾ ਮਾਂ ਆਪਣੀ ਨੂੰ ਮਨਾ।
ਰਹਿਣ ਦੋ, ਆਪਾਂ ਚੱਲਦੇ, ਨਵੀਂ ਮੰਮੀ ਲੈ ਲੈਂਦੇ ਆ।
ਇਹੋ ਕਮੀ ਰਹਿ ਗਈ, ਪਿਓ ਨੂੰ ਲੈ ਦੇ ਹੋਰ।
ਘੈਂਟ ਜੀ ਲੱਭੀ ਫਿਰ।
ਆਹੋ, ਨਾਲੇ ਥੋੜੀ ਮੋਟੀ ਲੱਭਾਂਗੇ।
ਏਦਾਂ ਬੰਨ ਕੇ ਨਾ ਰੱਖੋ, ਏਦਾਂ ਬੰਨ ਕੇ ਨਾ ਰੱਖੇ।
ਆਹੋ, ਨਾਲੇ ਥੋੜੀ ਮੋਟੀ ਲੱਭਾਂਗੇ। ਚੱਲੀਏ?
ਆ ਵੇਖ ਲਓ, ਮਸਟੰਡਾ ਹੋ ਗਿਆ ਜੇ।
ਚੱਲ ਚੱਲੀਏ। ਓਏ ਆਪਾਂ ਪਿਓ ਪੁੱਤ ਥੋੜੀ ਆ, ਯਾਰ ਆ ਆਪਾਂ ਦੇ, ਕਿ ਨਹੀਂ?
ਸਹੀ ਗੱਲ ਹੈ।
ਲੈ ਉਹ ਟੈਨਸ਼ਨਾਂ ਕਾਹਦੀਆਂ?
ਜੋ ਮਰਜ਼ੀ ਕਰੋ। ਅੱਜ ਤੋਂ ਬਾਅਦ ਨਾ ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਇਹਨੂੰ ਮੈਂ ਵੀ ਨਹੀਂ ਕਹਿਣਾ, ਜੋ ਕਰਦਾ ਨਾ ਇਹਨੂੰ ਕਰਨ ਦਿਓ। ਕੰਮ ਕੋਈ ਕਰੇ ਨਾ ਕਰੇ, ਪੜ੍ਹਾਈ ਕਰੇ ਨਾ ਕਰੇ, ਜਦੋਂ ਤੁਸੀਂ ਉਹਦੇ ਵੱਲ ਜੇ ਤੇ ਮੈਂ ਐਵੇਂ ਖੱਪਦੀ ਰਹਿਨੀ।
ਉਹ ਕੀ ਗੱਲ ਆ, ਕੀ ਕਹਿਤਾ ਈ? ਬੜਾ ਤਪੀ ਪਈ ਆ ਮੰਮੀ ਤੇਰੀ, ਕੀ ਗੱਲ ਆ?
ਕੁਛ ਨਹੀਂ, ਪੇਪਰ 'ਚ ਵਧੀਆ ਨੰਬਰ ਆ ਗਏ ਨਾ, ਮੈਂ ਬਾਈਕ ਜੋ ਮੰਗ ਲਈ ਨਵੀਂ।
ਤੇ ਆਹੋ। ਲੈ ਇੰਨੀ ਕੁ ਗੱਲ ਹੀ ਆ।
ਹੋਰ ਕੀ।
ਆਹੋ, ਲੈ ਦੋ ਬਾਈਕ, ਗੱਡੀ ਲੈ ਦੋ ਵੱਡੀ।
ਯਾਰ ਮੈਂ ਤੈਨੂੰ ਕਿਸੇ ਚੀਜ਼ ਤੋਂ ਨਾ ਨਹੀਂ ਕਰਦਾ ਤੇ ਫਿਰ ਉਹਨੂੰ ਕਿੱਦਾਂ ਕਰਦਾ? ਉਹ ਤੇ ਸਾਡੇ ਕਰਕੇ ਹੀ ਆ ਨਾ, ਸਾਡੇ ਸਿਰ ਤੇ ਹੀ ਆ।
ਮੇਰੀ ਗੱਲ ਹੋ ਰਿਹਾ, ਮੈਂ ਤੁਹਾਡੇ ਕੋਲ ਨਹੀਂ ਮੰਗਣਾ ਤੇ ਕਿਹਦੇ ਕੋਲ ਮੰਗਣਾ ਵਾ?
ਤੇ
ਤੇ ਉਹਨੇ ਕਿਹਦੇ ਕੋਲ ਮੰਗਣਾ?
ਉਹਦੀ।
ਮੈਂ ਆਪਣੇ ਡੈਡੀ ਕੋਲ ਨਹੀਂ ਮੰਗਣਾ ਤੇ ਕਿਹਦੇ ਕੋਲ ਮੰਗਣਾ?
ਇੱਕ ਮਿੰਟ ਆਰਵ, ਤੇਰੀ ਏਜ ਹੈਗੀ ਆ ਕਮਾਈ ਕਰਨ ਦੀ, ਆਪਣੇ ਪੈਰਾਂ ਤੇ ਸਟੈਂਡ ਹੋਣ ਦੀ। ਇਹ ਨਹੀਂ ਕਿ ਜਿਹੜੀ ਚੀਜ਼ ਬਸ ਪਾਪਾ ਹੀ ਲੈ ਕੇ ਦੇਣ। ਗੱਲ ਸਮਝਣ ਦੀ ਕੋਸ਼ਿਸ਼ ਕਰ, ਕੱਲ ਨੂੰ ਵਿਆਹ ਕਰਨਾ ਵਾ ਤੇਰਾ।
ਉਹ ਯਾਰ, ਮੇਰੀ ਸੁਣ ਗੱਲ, ਦੇਖ ਇਹਦੀ ਜ਼ਿੰਦਗੀ ਕਿੰਨੀ ਸੋਹਣੀ ਹੈ। ਉਧਰੋਂ ਨਾ ਸੇਵਕ ਵੱਲ ਵੇਖ ਲੈ, ਠੀਕ ਹੈ ਨਾ? ਹੁਣ ਕਮੀ ਚੱਲ ਉਹਨੂੰ ਵੀ ਕਿਸੇ ਚੀਜ਼ ਦੀ ਨਹੀਂ ਆ, ਪਰ ਤੁਹਾਨੂੰ ਪਤਾ ਹੀ ਆ ਮਾਂ ਪਿਓ ਦਾ ਤੇ ਭੈਣ ਇਕੱਲੀ, ਕਿਤੇ ਨਾ ਕਿਤੇ ਨਾ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਆ। ਪਰ ਮੈਂ ਚਾਹੁੰਦਾ ਵਾਂ ਕਿ ਆਪਣੇ ਆ ਸ਼ੇਰ ਨੂੰ ਕਿਸੇ ਚੀਜ਼ ਦੀ ਕਮੀ ਨਾ ਰਵੇ। ਜਿੰਨੀ ਦੇਰ ਤੱਕ ਮੈਂ ਜਿਉਂਦਾ ਵਾਂ, ਜਿੰਨੇ ਜੋਗਾ ਹੈਗਾ ਵਾਂ ਨਾ, ਉਹ ਤੋਂ ਵੱਧ ਕਰੂੰਗਾ। ਤੇ ਫਿਰ ਤੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ?
ਇਹੋ ਹੀ ਤੇ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਆ ਕਿ ਵੇਖੋ, ਉਹਨੂੰ ਕਈ ਚੀਜ਼ਾਂ ਦੀ ਕਮੀ ਆ, ਪਰ ਉਹਨੂੰ ਇੰਨਾ ਪਤਾ ਆ ਕਿ ਮੈਂ ਆਪਣੀ ਜ਼ਿੰਦਗੀ 'ਚ ਸਟੈਂਡ ਕਿੱਦਾਂ ਹੋਣਾ ਵਾ, ਪੈਸਾ ਕਿੱਦਾਂ ਕਮਾਉਣਾ ਵਾ। ਪਰ ਉਹਦੇ ਮੁਕਾਬਲੇ ਸਾਡੇ ਆਰਵ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ, ਕਿਉਂਕਿ ਉਹਨੂੰ ਜਿਹੜੀ ਚੀਜ਼ ਦੀ ਲੋੜ ਪੈਂਦੀ ਆ ਨਾ, ਉਹ ਤੁਹਾਨੂੰ ਕਹਿ ਦਿੰਦਾ ਤੇ ਤੁਸੀਂ 2 ਮਿੰਟ 'ਚ ਹਾਜ਼ਰ ਕਰਦੇ ਹੋ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਬਾਕੀ ਤੁਹਾਡੇ ਪਿਓ ਪੁੱਤਾਂ ਦਾ ਮਸਲਾ ਆ, ਜੋ ਮਰਜ਼ੀ ਕਰਦੇ ਫਿਰੋ। ਮੈਂ ਲੱਗੀ ਰੋਟੀ ਬਣਾਉਣ ਹੁਣ।
ਮੈਂ ਸੋਚਿਆ ਬਾਈਕ ਕਿਹੜੀ ਲੈਣੀ ਹੈਨਾ, ਚੱਲੀਏ ਕੱਲ ਆਪਾਂ ਫਿਰ।
ਦੱਸ ਕਿਹੜੀ ਲੈਣੀ ਆ ਬਾਈਕ ਤਾਂ ਆਪਾਂ ਤੈਨੂੰ ਲੈ ਕੇ ਦੇ ਦਾਂਗੇ ਪੁੱਤ, ਇਹਦੀ ਕਿਹੜੀ ਗੱਲ ਆ?
ਅੱਜ ਰਾਤ ਇਹੀ ਬਹਿ ਕੇ ਸੋਚਦਾ।
ਉਹ ਇਹੋ ਜਿਹੀ ਕਿਹੜੀ ਬਾਈਕ ਲੈ ਲੈਣੀ ਜਿਹਦਾ ਤੈਨੂੰ ਨਾਂ ਨਹੀਂ ਪਤਾ? ਕੋਈ ਤੇ ਤੈਨੂੰ ਜੱਚਦੀ ਹੋਏਗੀ।
ਸਾਰੀਆਂ ਦੇਖ ਲਈਆਂ ਫਿਰ। ਬੁਲਟ ਲੈਨੇ ਆ, ਆ ਪੁਰਾਣਾ ਹੋ ਗਿਆ, ਨਵਾਂ ਮਾਡਲ ਕਢਾਉਂਦੇ।
ਟਾਕੇ ਪਟੂਕੇ ਵਾਲਾ ਕੰਮ ਨਾ ਕਰੀ। ਇੱਥੇ ਮੈਂ ਸੀਰੀਅਸ ਹੋ ਗਿਆ, ਜੁੱਤੀ ਲਾਹ ਲੈਣੀ ਤੇਰੇ ਵਾਸਤੇ।
ਲੈ ਲਓ, ਮੈਂ ਪਾ ਲੈਣਾ।
ਆਹੋ, ਇਹੀ ਜੁੱਤੀਆਂ ਪਾਏਗਾ ਤੂੰ ਨਾ ਸੁਧਰੀ।
ਐ ਕਿਉਂ ਸੁਧਰਨਾ, ਤੁਹਾਡਾ ਹੀ ਮੁੰਡਾ ਵਾ।
ਤੇਰੀਆਂ ਇੰਨੀਆਂ ਹਰਕਤਾਂ ਕਰਕੇ ਤੇਰੀ ਮਾਂ ਤਪੀ ਰਹਿੰਦੀ ਹੈ।
ਤਾਂ ਫਿਰ ਰਹਿਣ ਦੇ, ਉਹਦਾ ਤੇ ਕੰਮ ਹੀ ਹੈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬੈਠੋ ਵੀਰੇ।
ਹੋਰ ਦੀਦੀ, ਠੀਕ ਹੋ?
ਕੀ ਗੱਲ, ਇਕੱਲੇ ਆਏ ਹੋ? ਭਾਬੀ ਨਹੀਂ ਆਏ ਨਾਲ?
ਮੈਂ ਲੰਘਦਾ ਲੰਘਦਾ ਮੈਂ ਕਿਹਾ ਚੱਲ ਸੇਵਕ ਨੂੰ ਮਿਲਦਾ ਚੱਲਦਾ ਵਾਂ।
ਅੱਛਾ, ਪਾਣੀ ਪੀਓਗੇ? ਲੈ ਕੇ ਆਵਾਂ ਜੇ?
ਨਹੀਂ, ਕੋਈ ਗੱਲ ਨਹੀਂ ਦੀਦੀ, ਤੁਸੀਂ ਸੁਣਾਓ, ਠੀਕ ਹੋ? ਕਿੱਥੇ ਹੈਗਾ ਸੇਵਕ?
ਸੇਵਕ ਤੇ ਵੀਰੇ ਕਿਤੇ ਗਿਆ ਜੇ ਕੰਮ, ਕਹਿੰਦਾ ਮੈਂ ਦੀਦੀ ਹੁਣੇ ਆਉਣਾ ਥੋੜੀ ਦੇਰ ਤੱਕ।
ਅੱਛਾ ਅੱਛਾ ਅੱਛਾ।
ਤੁਸੀਂ ਸੇਵਕ ਨੂੰ ਮਿਲਣਾ ਸੀ ਕਿ ਵੈਸੇ ਅੱਜ ਦਿਲ ਕੱਢ ਕੇ ਆ ਗਏ ਹੋ?
ਨਹੀਂ ਨਹੀਂ ਨਹੀਂ, ਚਲੋ ਮੈਂ ਲੰਘਦਾ ਪਿਆ, ਮੈਂ ਕਿਹਾ ਚਲੋ ਬਹਾਨੇ ਨਾਲ ਹੋ ਆਉਂਦੇ ਆ। ਉਸ ਤਰ੍ਹਾਂ ਤੁਹਾਨੂੰ ਪਤਾ ਕੰਮਾਂ ਕਾਰਾਂ ਚੋਂ ਕਿੱਥੇ ਨਿਕਲਿਆ ਜਾਂਦਾ ਵਾ।
ਅੱਛਾ ਅੱਛਾ, ਇਹ ਤੇ ਗੱਲ ਸਹੀ ਗਈ ਜੀ।
ਠੀਕ ਹੈ, ਬਸ ਵਧੀਆ ਵਧੀਆ ਸਭ।
ਹੋਰ ਸੁਣਾਓ, ਘਰੇ ਸੁਣਾਓ, ਭਾਬੀ ਹੋਣੀ, ਉਹ ਸਾਡਾ ਸ਼ਰਾਰਤੀ, ਉਹ ਠੀਕ ਹੈਗਾ?
ਉਹ ਸਭ ਚੜ੍ਹਦੀ ਕਲਾ। ਉਹ ਤੁਹਾਨੂੰ ਪਤਾ ਫਿਰ ਉਹਦੇ ਸ਼ਰਾਰਤਾਂ ਹੀ ਉਹਦੇ ਪੱਲੇ ਮਿਲੀਆਂ ਵਾ ਤੇ ਉਹਨੂੰ ਸ਼ਰਾਰਤਾਂ ਹੀ ਕਰਨ ਤੋਂ ਵਿਹਲ ਨਹੀਂ ਮਿਲਦਾ।
ਬਿਲਕੁਲ ਬਿਲਕੁਲ, ਇੱਕ ਵੇਖ ਲੋ ਗਾਉਂ ਵਰਗਾ ਤੇ ਦੂਜਾ ਮੈਨੂੰ ਨਾਂ ਨਹੀਂ ਕਹਿਣਾ ਆ ਰਿਹਾ।
ਇਹ ਨਹੀਂ, ਇਹਨੇ ਆਪਾਂ ਕੋਈ ਗੱਲ ਨਹੀਂ, ਐਪਲ ਦੇ ਰੰਗ 'ਚ ਹੀ ਰੰਗ ਦੇਣਾ ਉਹਨੂੰ, ਹੋ ਜਾਊਗਾ।
ਜ਼ਿਆਦਾ ਵੀ ਨਾ ਰੰਗਿਓ ਕਿ ਮੇਰੇ ਲਈ ਔਖਾ ਹੋ ਜੇ।
ਉਹ ਨਹੀਂ ਨਹੀਂ, ਉੱਥੋਂ ਨਹੀਂ ਬਾਹਰ ਨਿਕਲਦਾ, ਇੰਨਾ ਕੁ ਆਪਾਂ ਨੂੰ ਨਾ ਸੇਵਕ ਤੇ ਮਾਣ ਆ।
ਬਸ ਬਸ।
ਵੈਸੇ ਦੀਦੀ ਗੱਲ ਹੈਗੀ ਆ ਕਿ ਤੁਹਾਨੂੰ ਤੁਸੀਂ ਹੈ ਨਾ ਮਾਂ ਦਾ ਵੀ ਪਿਆਰ ਦਿੱਤਾ, ਪਿਓ ਦਾ ਵੀ ਪਿਆਰ ਦਿੱਤਾ ਅਤੇ ਆਪਣੀ ਜ਼ਿੰਦਗੀ ਦਾ ਕਿੱਡਾ ਵੱਡਾ ਫੈਸਲਾ ਲਿਆ ਵਿਆਹ ਨਹੀਂ ਕਰਵਾਉਣ ਦਾ, ਸਿਰਫ ਭਰਾ ਕਰਕੇ।
ਮਿਸਾਲ ਬਣ ਗਏ ਹੋ ਤੁਸੀਂ ਇੱਕ।
ਦੱਸੋ ਵੀਰੇ, ਜੇ ਤੁਸੀਂ ਲੋਕ, ਤੁਹਾਡਾ ਪਰਿਵਾਰ, ਕੁਝ ਰਿਸ਼ਤੇ ਮੇਰਾ ਸਾਥ ਨਾ ਦਿੰਦੇ ਤੇ ਸ਼ਾਇਦ ਮੈਂ ਜ਼ਿੰਮੇਵਾਰੀ ਕਦੀ ਪੂਰੀ ਨਾ ਕਰ ਪਾਉਂਦੀ। ਤੁਹਾਡਾ ਸਾਰਿਆਂ ਦਾ ਸਾਥ ਸੀ ਤੇ ਮੈਂ ਹਿੰਮਤ ਜੁਟਾ ਲਈ, ਨਹੀਂ ਤੇ ਮੰਮੀ ਡੈਡੀ ਦੇ ਜਾਣ ਤੋਂ ਬਾਅਦ ਮੈਂ ਤੇ ਆਪ ਕਮਜ਼ੋਰ ਪੈ ਗਈ ਸਾਂ।
ਦੀਦੀ ਕੋਈ ਨਹੀਂ, ਆਪਾਂ ਤੇ ਚਲੋ ਹਮੇਸ਼ਾ ਨਾਲ ਹੈਗੇ ਆ ਤੇ ਹੁਣ ਸੁੱਖ ਨਾਲ ਚਲੋ ਸੇਵਕ ਵੀ ਬਹੁਤ ਵਧੀਆ ਵਾ।
ਹਾਂਜੀ।
ਹਨਾ?
ਹਾਂਜੀ।
ਤੇ ਉਹ ਵੀ ਤੁਹਾਡੇ ਨਾਲ ਹੁਣ ਬਰਾਬਰ ਤੇ ਹਰ ਥਾਂ ਖੜਦਾ ਵਾ।
ਬਿਲਕੁਲ, ਮੈਨੂੰ ਨਾ ਕਹਿ ਰਿਹਾ ਸੀ ਥੋੜੇ ਦਿਨ ਪਹਿਲਾਂ ਕਿ ਦੀਦੀ, ਮੇਰੀ ਪੜ੍ਹਾਈ ਪੂਰੀ ਹੋਣ ਲੱਗੀ ਜੇ ਤੇ ਮੈਂ ਹੁਣ ਨਾ ਅੱਗੋਂ ਸਟੱਡੀ ਬਸ ਠੀਕ ਹੈ, ਗ੍ਰੈਜੂਏਸ਼ਨ ਹੋਈ ਮੇਰੀ ਕੰਪਲੀਟ, ਤੇ ਮੈਂ ਅੱਗੋਂ ਕੁਛ ਨਹੀਂ ਪੜ੍ਹਨਾ।
ਹੂੰ। ਹੂੰ।
ਮੈਂ ਕਿਹਾ ਕੋਈ ਕੋਰਸ ਹੋਰ ਕਰਨਾ ਹੈ, ਕੁਛ ਕਰ ਲੈ। ਕਹਿੰਦਾ ਨਹੀਂ ਦੀਦੀ, ਬਿਜ਼ਨਸ ਆਪਣਾ ਹੈਗਾ ਹੀ ਹੈ ਤੇ ਮੈਂ ਉਹੀ ਸਾਂਭਾਂਗਾ ਤੇ ਤੁਸੀਂ ਕਹਿੰਦਾ ਆਰਾਮ ਨਾਲ ਬਹਿ ਜਾਓ।
ਹਾਂਜੀ ਹਾਂਜੀ। ਚਲੋ ਵਧੀਆ ਵਾ।
ਮੈਂ ਉਹਨੂੰ ਫਿਰ ਇੱਕ ਗੱਲ ਗੱਲਾਂ ਨਾਲ ਕਹਿਤੀ, ਮੈਂ ਕਿਹਾ ਕੀ ਕਵਾਂ, ਹੈਗਾ ਮੇਰਾ ਪੁੱਤਰ ਵੀ ਹੈ ਤੇ ਹੈਗਾ ਮੇਰਾ ਛੋਟਾ ਭਰਾ ਵੀ ਹੈ। ਮੈਂ ਕਿਹਾ ਮੇਰੀ ਇੱਕੋ ਜ਼ਿੰਮੇਵਾਰੀ ਹੈ, ਉਹ ਪੂਰੀ ਕਰਵਾ ਲਾ ਤੇ ਫਿਰ ਤੂੰ ਜੋ ਕਹੇਂਗਾ ਉਹ ਹੋ ਜਾਏਗੀ।
ਪੱਕੀ ਗੱਲ ਵਿਆਹ ਦੀ ਰੱਖੀ ਹੋਣੀ ਆ।
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੇ ਤੋਂ ਕੀ ਲੁਕਿਆ ਹੈਗਾ ਜੇ।
ਚਲੋ ਬੜੀ ਵਧੀਆ ਗੱਲ ਆ ਦੀਦੀ, ਜਿਹੜਾ ਇੰਨੀ ਗੱਲ ਆਪ ਕਹਿ ਰਿਹਾ ਵਾ ਕਿ ਮੈਂ ਬਿਜ਼ਨਸ ਨੂੰ ਸਾਂਭਾਂਗਾ।
ਹਾਂਜੀ।
ਤੇ ਕੋ ਸਾਡੇ ਵੱਲ ਵੇਖ ਲਓ, ਉਹਦੇ ਕਿਤੇ ਨਾਮ ਲੈ ਲਓ ਕੰਮ ਕਾਰ ਦਾ ਵੀ ਆਪਣਾ ਬਿਜ਼ਨਸ ਸਾਂਭ, ਮੈਂ ਕਹਿੰਦਾ ਉਹ ਹੋਰ ਹੀ ਹਵਾਵਾਂ 'ਚ, ਉਹ ਤੇ ਮੈਨੂੰ ਟੀਚਰਾਂ ਕਰਨ ਲੱਗ ਜਾਂਦਾ ਅੱਗੋਂ।
ਅੱਛਾ।
ਤੇ ਹੋਰ।
ਵੈਸੇ ਵੀ ਭਾਜੀ ਤੁਸੀਂ ਕਹਿੰਦੇ ਨਾ ਬੜੇ ਲਾਡਾਂ ਨਾਲ ਰੱਖਿਆ ਹੋਇਆ ਵੈ, ਬਹੁਤ ਹੀ ਜ਼ਿਆਦਾ। ਬੱਚਾ ਲਾਡਾਂ 'ਚ ਕਿਤੇ ਨਾ ਕਿਤੇ ਵਿਗੜ ਵੀ ਜਾਂਦਾ ਵੈ ਕਿ ਕਿਤੇ ਮਸਤ ਮੌਲਾ ਵੀ ਹੋ ਜਾਂਦਾ ਵੈ।
ਨਹੀਂ, ਪਰ ਤੁਹਾਨੂੰ ਪਤਾ ਹੀ ਆ ਵੀ ਐਪਲ ਦਾ ਹਨਾ, ਸ਼ਰਾਰਤਾਂ ਜਿੰਨੀਆਂ ਮਰਜ਼ੀ ਕਰੇਗਾ, ਪਰ ਇੰਨਾ ਕੁ ਉਹਦੇ ਤੇ ਯਕੀਨ ਹੈ ਕਦੀ ਲਾਂਭਾ ਨਹੀਂ ਆਉਣ ਦੇਗਾ ਘਰ ਵਿੱਚ।
ਚਲੋ ਚੰਗੀ ਗੱਲ ਆ, ਆਉਣਾ ਵੀ ਨਹੀਂ ਚਾਹੀਦਾ ਗਾ।
ਠੀਕ ਹੈ ਨਾ? ਬਾਕੀ ਮੈਂ ਵੀ ਚਾਹੁੰਦਾ ਵਾਂ ਕਿ ਕੁਝ ਕੁ ਆਦਤਾਂ ਉਹਨੂੰ ਸੇਵਕ ਦੀਆਂ ਵੀ ਮਿਲਣ, ਥੋੜ੍ਹੀ ਬਹੁਤੀ ਨਾ ਆਪਣੇ ਆਪ 'ਚ ਸਿਆਣਪ ਲਿਆਵੇ। ਹੋ ਸਕਦਾ ਇਹ ਦੋਨੇ ਇਕੱਠੇ ਰਹਿਣ ਤੇ ਥੋੜ੍ਹਾ ਉਹਦਾ ਸਿੱਖ ਲਏ ਉਹਦੇ ਕੋਲੋਂ, ਥੋੜ੍ਹਾ ਇਹ ਉਹਦੇ ਕੋਲੋਂ ਸਿੱਖ ਲਏ।
ਤੁਹਾਡੀ ਗੱਲ ਸਹੀ ਜੇ। ਮਿਲਦੇ ਗਿਲਦੇ ਰਹਿੰਦੇ ਨੇ, ਪਰ ਮੈਂ ਕਹਿੰਦੀ ਹਾਂ ਸੇਵਕ 'ਚ ਥੋੜੀ ਜਿਹੀ ਆਦਤ ਨਾ ਆਪਣੇ ਆਰਵ ਵਰਗੀ ਆ ਜੇ। ਬਿਲਕੁਲ ਹੀ ਅੰਦਰ ਬਹਿ ਬਹਿ ਕੇ ਰਹਿੰਦਾ ਹੈ, ਕਿਤੇ ਆਂਦਾ ਜਾਂਦਾ ਨਹੀਂ, ਕੋਈ ਯਾਰੀ ਦੋਸਤੀ ਨਹੀਂ। ਫਿਕਰ ਜੀ ਲੱਗੀ ਰਹਿੰਦੀ ਹੈ ਕਿ ਜਿਹੜੀ ਕੁੜੀ ਨਾਲ ਉਹਦਾ ਵਿਆਹ ਕਰਾਂਗੀ ਉਹਨੂੰ ਵੀ ਖੁਸ਼ ਕਰ ਪਾਏਗਾ ਕਿ ਨਹੀਂ ਪਾਏਗਾ, ਨਾ ਉਹਨੂੰ ਘੁਮਾਏਗਾ ਫਿਰਾਏਗਾ, ਆਪ ਨੂੰ ਤੇ ਆਦਤ ਨਹੀਂ ਹੈਗੀ ਕਿਸੇ ਚੀਜ਼ ਦੀ।
ਚਲੋ ਚਲੋ ਦੀਦੀ ਕੋਈ ਨਹੀਂ ਆ, ਜਦੋਂ ਨਾ ਜ਼ਿੰਮੇਵਾਰੀਆਂ ਪੈਂਦੀਆਂ ਨਾ ਸਿਰ ਬੰਦੇ ਨੂੰ ਨਿਭਾਉਣੀਆਂ ਪੈਂਦੀਆਂ ਵਾ, ਉਹ ਹੌਲੀ ਹੌਲੀ ਫਿਰ ਸਮੇਂ ਦੇ ਨਾਲ ਆਪੇ ਸਮਝ ਜਾਂਦਾ ਵਾ।
ਉਹ ਤੇ ਹੈ।
ਤੇ ਨਾਲੇ ਹੋ ਸਕਦਾ ਦੀਦੀ ਜਿਹੜੀ ਵਿਆਹ ਕੇ ਘਰੇ ਆਵੇ, ਹੋ ਸਕਦਾ ਉਹੀ ਉਹਨੂੰ ਸੁਧਾਰ ਦੇ। ਠੀਕ ਨਹੀਂ?
ਇਹ ਵੀ ਗੱਲ ਤੁਹਾਡੀ ਸਹੀ ਜੇ।
ਆਹੋ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ, ਚਲੋ ਤੁਸੀਂ ਚੰਗੇ ਵੇਲੇ ਆ ਗਏ ਹੋ, ਮੈਂ ਹੀ ਘਰ ਆਉਣ ਲੱਗੀ ਸੀ ਕੱਲ ਤੱਕ ਤੁਹਾਡੇ।
ਹਾਂਜੀ ਹਾਂਜੀ, ਦੱਸੋ ਤੁਸੀਂ।
ਮੈਨੂੰ ਨਾ ਭਾਬੀ ਜੀ ਉਹਨਾਂ ਦਾ ਫੋਨ ਵੀ ਆਇਆ ਸੀ।
ਹਾਂਜੀ।
ਇਹ ਸੇਵਕ ਨਾਲ ਵਿਆਹ ਦੀ ਗੱਲ ਮੈਂ ਐਸੇ ਲਈ ਛੇੜੀ ਸੀ ਕਿ ਮੈਨੂੰ ਸ਼ਮੀ ਭਾਬੀ ਕਹਿੰਦੇ ਸੀ ਕਿ ਉਹਨਾਂ ਦੀ ਨਜ਼ਰ 'ਚ ਕੋਈ ਕੁੜੀ ਹੈਗੀ ਹੈ। ਹਜੇ ਤੱਕ ਮੈਨੂੰ ਦੱਸਿਆ ਨਹੀਂ ਕਿਹੜੀ ਕੁੜੀ ਹੈ, ਪਰ ਨਾ ਹੀ ਮੈਂ ਪੁੱਛਣਾ ਜ਼ਰੂਰੀ ਸਮਝਿਆ।
ਹੂੰ। ਅੱਛਾ।
ਜਿੱਥੇ ਤੁਸੀਂ ਖਲੋ ਗਏ ਹੋ, ਭਾਬੀ ਖਲੋ ਗਏ ਨੇ, ਮਤਲਬ ਹੀ ਨਹੀਂ ਗਿਆ ਕਿ ਮੈਂ ਕੁਛ ਪੁੱਛ ਵੀ ਲਵਾਂ।
ਤੁਹਾਨੂੰ ਤੇ ਦੀਦੀ ਪਤਾ ਹੀ ਆ ਨਾ Shammi ਦਾ, ਕਿ Shammi ਸਭ ਨੂੰ ਮਤਲਬ ਕਿ ਆਪਣੇ ਵਾਂਗੂ ਟਰੀਟ ਕਰਦੀ ਹੈ ਨਾ। ਨਾਲੇ ਤੁਹਾਨੂੰ ਵੀ ਪਤਾ ਕਿ ਸੇਵਕ ਬਾਰੇ ਉਹਨੂੰ ਪਤਾ ਹੀ ਆ, ਸੇਵਕ ਦਾ ਨੇਚਰ ਹੀ ਪਤਾ ਵਾ।
ਹਾਂਜੀ।
ਉਹ ਐਡੀ ਵੱਡੀ ਜ਼ਿੰਮੇਵਾਰੀ ਐਵੇਂ ਨਹੀਂ ਲੈਣ ਲੱਗੀ, ਕੁਝ ਸੋਚ ਕੇ ਲੈਣ ਲੱਗੀ ਹੈ।
ਬਿਲਕੁਲ ਬਿਲਕੁਲ।
ਹੂੰ।
ਕਹਿੰਦੇ ਸੀ, ਕਹਿੰਦੇ ਮੈਨੂੰ ਤਾਂ ਬਸ ਰਹਿ ਰਹਿ ਕੇ ਧਿਆਨ ਹੀ ਇੱਧਰ ਆਉਂਦਾ ਵੈ ਕਿ ਚੱਲ ਘਰ 'ਚ ਇੱਕ ਜੀ ਆ ਜਾਏਗਾ, ਰੌਣਕ ਵੱਧ ਜਾਏਗੀ ਥੋੜ੍ਹੀ ਜਿਹੀ।
ਹੂੰ। ਵੱਜੇਗੀ, ਸਹੀ ਗੱਲ ਹੈ ਜੀ।
ਨਾਲ ਮੁੰਡਾ ਸਿਆਣਾ ਹੋ ਗਿਆ ਵਾ, ਵਿਆਹ ਦੇਣਾ ਚਾਹੀਦਾ, ਕੰਮ ਕਾਰ 'ਚ ਤਾਂ ਉਹਨੇ ਲੱਗ ਹੀ ਜਾਣਾ, ਮੁੜ ਕੇ ਉਹਨੇ ਵਿਆਹ ਵੱਲ ਜਾਣਾ ਹੀ ਨਹੀਂ ਗਾ, ਤੇ ਉਹਦਾ ਵਿਆਹ ਪਹਿਲਾਂ ਕਰਦੀ ਉਹਦਾ।
ਲੱਗ ਹੀ ਜਾਣਾ, ਕੰਮ ਕਾਰ 'ਚ ਧਿਆਨ ਹੀ ਨਹੀਂ ਹੈਗਾ ਉਹਦਾ। ਹਾਂ, ਜ਼ਰੂਰੀ ਹੈ, ਜ਼ਰੂਰੀ ਹੈ।
ਤੇ ਮੈਂ
ਨਾਲੇ ਦੀਦੀ ਤੁਸੀਂ ਕਿਸੇ ਵੇਲੇ ਉਹ ਬਾਹਰ ਅੰਦਰ ਹੁੰਦਾ ਵਾ, ਤੁਸੀਂ ਇਕੱਲੇ ਹੁੰਦੇ ਆ, ਤੁਹਾਡਾ ਵੀ ਦਿਲ ਲੱਗਾ ਰਹੇਗਾ।
ਬਿਲਕੁਲ ਸਹੀ ਸੋਚਿਆ ਜੇ। ਮੈਂ ਉਹੀ ਤਾਂ ਕਹਿੰਦੀ ਆ ਕਿ ਤੁਹਾਡੀ ਕੀਤੀ ਕਿਸੇ ਗੱਲ ਤੇ, ਕਿਸੇ ਫੈਸਲੇ ਤੇ ਮੈਂ ਉਂਗਲ ਚੁੱਕ ਹੀ ਨਹੀਂ ਸਕਦੀ।
ਠੀਕ ਹੈ ਨਾ।
ਸ਼ੁਰੂ ਤੋਂ ਤੁਸੀਂ ਸਾਡਾ ਸਾਥ ਦਿੱਤਾ ਵੈ।
ਨਹੀਂ ਨਹੀਂ, ਕੋਈ ਨਹੀਂ ਦੀਦੀ। ਹੂੰ। ਤੇ ਚਲੋ ਅੱਗੇ ਵੀ ਜ਼ਿੰਮੇਵਾਰੀ ਚਲੋ ਸਾਡੀ ਹੈ, ਸਾਡੇ ਲਈ ਤੇ ਚਲੋ ਤੁਸੀਂ ਸਭ ਕੁਝ ਹੈਗੇ ਹੀ ਹੋ, ਹੈ ਨਾ। ਤੇ ਫਿਰ ਬਾਕੀ ਤੈਨੂੰ ਪਤਾ ਹੀ ਆ ਵੀ Shammi ਦਾ, ਹੈ ਨਾ, ਉਹਨੇ ਤੇ ਬਹੁਤ ਸੋਹਣਾ ਸੋਚ ਕੇ ਇਹ ਫੈਸਲਾ ਲਿਆ ਵਾ।
ਹਾਂਜੀ। ਹਾਂਜੀ।
ਤੇ ਬਹੁਤ ਵਧੀਆ ਕੁੜੀ ਹੋਏਗੀ ਜੇ ਉਹਨੇ ਕਿਹਾ ਨਾ, ਤੇ ਉਹ ਕਿਤੇ ਵੀ ਮਾੜਾ ਨਹੀਂ ਕਰੇਗੀ।
ਹਾਂਜੀ।
ਤੁਹਾਨੂੰ ਤੇ ਸਗੋਂ ਕਹਿਣ ਦੀ ਲੋੜ ਹੀ ਨਹੀਂ, ਅੱਖਾਂ ਬੰਦ ਕਰਕੇ ਯਕੀਨ ਹੀ ਆ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਕਹਿਣ ਨਹੀਂ, ਅੱਖਾਂ ਬੰਦ ਕਰਕੇ ਵਾਲਾ ਹੀ ਯਕੀਨ ਹੈਗਾ ਵੈ।
ਹੂੰ।
ਮੈਂ ਤਾਂ ਬਸ ਮੈਨੂੰ ਕਹਿੰਦੇ ਸੀ ਕਿ ਟਾਈਮ ਕੱਢ ਕੇ ਨਾ ਘਰੇ ਆਉਣਾ, ਤੇ ਮੈਂ ਤਾਂ ਕੱਲ੍ਹ ਆਉਣ ਦਾ ਸੋਚਿਆ ਸੀ, ਪਰ ਤੁਸੀਂ ਆ ਗਏ।
ਹੂੰ।
ਮੈਂ ਇਹੀ ਪੁੱਛਣਾ ਸੀ, ਤੁਹਾਨੂੰ ਪਤਾ ਵੈ ਕੁੜੀ ਕਿੱਥੋਂ ਦੀ ਹੈ, ਆਪਣੇ ਲੋਕਲ ਹੈ ਜਾਂ?
ਨਹੀਂ, ਮੇਰੇ ਨਾਲ ਗੱਲ ਤੇ ਉਹਨੇ ਕੀਤੀ ਸੀਗੀ, ਪਰ ਐਪਲ ਦੇ ਆਉਣ ਕਰਕੇ ਕੀ ਉਹਨੂੰ ਕਹਿੰਦੇ ਆ, ਆਪਸ 'ਚ ਗੱਲਾਂ ਕਰਨ ਲੱਗ ਪਏ। ਐਪਲ ਪੇਪਰਾਂ 'ਚ ਹੋ ਗਿਆ ਪਾਸ, ਉਹਨੇ ਡਿਮਾਂਡ ਰੱਖੀ ਆ ਮੈਨੂੰ ਬਾਈਕ ਲੈ ਕੇ ਦਿਓ।
ਅੱਛਾ।
ਤੇ ਸਿੰਮੀ ਕਹਿ ਰਹੀ ਆ ਕਿ ਨਹੀਂ ਜੀ, ਇਹਨੂੰ ਹਜੇ ਬਾਈਕ ਨਹੀਂ ਲੈ ਕੇ ਦੇਣੀ, ਇਹ ਅੱਗੇ ਕਿੰਨੀਆਂ ਸ਼ਰਾਰਤਾਂ ਕਰਦਾ, ਹੋਰ ਵਿਗੜ ਜਾਏਗਾ। ਤੇ ਉਹ ਇਹਨਾਂ ਗੱਲਾਂ ਵੱਲ ਜੀ ਆਪਾਂ ਬਸ ਧਿਆਨ ਜਿਹਾ ਲੱਗਾ ਰਿਹਾ। ਫਿਰ ਮੈਂ ਹੁਣ ਇੱਧਰੋਂ ਨਿਕਲਦਾ ਪਿਆ ਸੀ, ਮੈਂ ਕਿਹਾ ਚਲੋ ਹੋ ਕੇ ਚੱਲਦਾ ਇੱਕ ਵਾਰੀ। ਤੇ ਬਾਕੀ ਮੈਂ ਕਰਾਂਗਾ ਜ਼ਰੂਰ ਗੱਲ, ਪੁੱਛਾਂਗਾ ਕਿ ਮੈਨੂੰ ਤਾਂ ਦੱਸ ਕੁੜੀ ਕਿੱਥੋਂ ਦੀ ਹੈ।
ਬਸ। ਨਹੀਂ ਨਹੀਂ, ਤੁਸੀਂ ਨਾ ਪੁੱਛਣਾ, ਐਵੇਂ ਭਾਬੀ ਗੁੱਸਾ ਨਾ ਕਰ ਲੈਣ ਕਿਸੇ ਗੱਲ ਦਾ, ਮੈਂ ਖੁਦ ਹੀ ਆ ਜਾਵਾਂਗੀ।
ਨਹੀਂ ਨਹੀਂ, ਕੋਈ ਗੱਲ ਨਹੀਂ ਆ। ਵੈਸੇ ਉਹਨੇ ਮੇਰੇ ਨਾਲ ਗੱਲ ਛੇੜੀ ਸੀਗੀ, ਮੇਰੇ ਤੋਂ ਗੱਲ ਦਾ ਲੁਕਾਏਗੀ ਨਹੀਂ।
ਹਾਂਜੀ।
ਹੋ ਸਕਦਾ ਉਹਨੂੰ ਯਾਦ ਭੁੱਲ ਗਿਆ ਹੋਵੇ।
ਹਾਂਜੀ।
ਬਾਕੀ ਇੱਕ ਵਾਰੀ ਨਾ ਮੈਂ ਘਰ ਜਾਵਾਂਗਾ, ਫਿਰ ਆਪਾਂ ਰਾਤੀ ਗੱਲ ਕਰਾਂਗੇ। ਤੇ ਵੈਸੇ ਤੁਸੀਂ ਵੀ ਤੇ ਆਉਣਾ ਹੀ ਆ, ਫਿਰ ਤੇ ਵੈਸੇ ਖੁੱਲ੍ਹ ਜਾਣੀ ਗੱਲ, ਹੈ ਨਾ ਦੀਦੀ?
ਬਿਲਕੁਲ ਬਿਲਕੁਲ।
ਦੀਦੀ ਵੈਸੇ ਸੇਵਕ ਨੇ ਆਉਣਾ ਕਦੋਂ ਗਿਆ?
ਸੇਵਕ ਅਜੇ ਤੁਹਾਡੇ ਅੱਗੇ ਅੱਗੇ ਗਿਆ ਜੇ, ਮੈਨੂੰ ਕਹਿ ਗਿਆ ਸੀ ਕਿ ਦੀਦੀ ਮੈਂ 1-2 ਘੰਟੇ ਲੱਗ ਜਾਣੇ ਉਹਨੂੰ ਆਉਂਦੇ ਆਉਂਦੇ।
ਚਲੋ ਟਾਈਮ ਲੱਗ ਜਾਣਾ।
ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਫੋਨ ਕਰਕੇ ਬੁਲਾ ਲੈਣੀ ਉਹਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਣਾ ਕੰਮ ਜਿਹੜੇ ਗਿਆ ਫਿਰ ਕਰਕੇ ਹੀ ਆਊਗਾ। ਵੈਸੇ ਦੀਦੀ ਕੀ ਉਹਨੂੰ ਕਹਿੰਦੇ ਆ, ਚਲੋ ਕੁੜੀ ਤੇ Shammi ਨੇ ਦੇਖੀ ਹੋਈ ਹੈ, ਹੈ ਨਾ, ਤੇ ਮੈਨੂੰ ਪੂਰੀ ਉਹਦੇ 'ਤੇ ਉਮੀਦ ਹੈ ਤੇ ਯਕੀਨ ਆ ਕਿ ਉਹਨੇ ਸਾਰਾ ਕੁਝ ਜਾਂਚ ਪੜਤਾਲ ਕੀਤੀ ਹੈਗੀ।
ਹਾਂਜੀ।
ਜੇਕਰ ਤੁਹਾਡੀ ਨਜ਼ਰ 'ਚ ਕੋਈ ਕੁੜੀ ਹੈਗੀ ਹੈ ਨਾ, ਸਾਨੂੰ ਦੱਸ ਦਿਓ, ਤੁਸੀਂ ਝੱਕੇ ਆਉਣਾ, ਆਪਾਂ ਉੱਥੇ ਵੀ ਦੇਖ ਲਾਂਗੇ।
ਨਹੀਂ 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 ਵੀਰੇ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਗੀ। ਜਿੱਥੇ ਤੁਸੀਂ ਦੋਨੋਂ ਖਲੋਤੇ ਹੋ ਨਾ, ਮੈਂ ਤੇ ਕਿਤੇ ਬਾਹਰ ਹੋ ਕੇ ਸੋਚ ਵੀ ਨਹੀਂ ਸਕਦੀ ਸੀ।
ਨਹੀਂ ਚਲੋ, ਪਰ ਫੇਰ ਵੀ ਦੀਦੀ ਹੁੰਦਾ ਨਾ ਕਿ ਆਪਣਾ ਵੀ ਮਨ ਹੁੰਦਾ ਕਿ ਚਲੋ ਵੀ ਮੇਰੇ ਸੇਵਕ ਵਾਸਤੇ ਆਹ ਕੁੜੀ ਸਹੀ ਆ।
ਮੈਨੂੰ ਨਾ ਕੁਝ ਸਾਲ ਪਹਿਲਾਂ ਹੀ ਸ਼ੰਮੀ ਭਾਬੀ ਨੇ ਕਹਿ ਦਿੱਤਾ ਸੀ ਕਿ ਸੇਵਕ ਥੋੜਾ ਜਿਹਾ ਤਾਂ ਹੁੰਦਾ, ਉਹਦੀ ਪੜ੍ਹਾਈ ਕੰਪਲੀਟ ਹੋ ਜਾਏਗੀ ਤੇ ਅੰਜੂ ਤੂੰ ਕੋਈ ਰਿਸ਼ਤਾ ਨਾ ਲੱਭੀ, ਰਿਸ਼ਤਾ ਮੈਂ ਹੀ ਦੇਣਾ ਵਾ ਤੈਨੂੰ ਅੱਗੇ ਹੋ ਕੇ। ਤੇ ਮੈਂ ਉਹਨਾਂ ਦੀ ਗੱਲ ਤੇ ਜ਼ੁਬਾਨ ਤੇ ਫੁੱਲ ਚੜ੍ਹਾ ਦਿੱਤੇ ਨੇ ਕਿ ਜਿੱਥੇ ਤੁਸੀਂ ਕਹੋਗੇ, ਜਿਹੜੀ ਜਗ੍ਹਾ ਕਹੋਗੇ, ਅੰਜੂ ਉੱਥੇ ਹੀ ਆ ਕੇ ਖਲੋ ਜਾਏਗੀ ਤੇ ਮੁੰਡੇ ਨੂੰ ਤੁਸੀਂ ਸਗਨ ਪਵਾ ਦੇਣਾ। ਇਹ ਸਾਰੀ ਤੁਹਾਡੀ ਹੀ ਜ਼ਿੰਮੇਵਾਰੀ ਹੈ।
ਚਲੋ ਫਿਰ ਉਹ ਵੇਖੋ ਜੀ, ਸ਼ੰਮੀ ਤਾਂ ਹੁਣ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ, ਹਨਾ?
ਹਾਂਜੀ, ਹਾਂਜੀ।
ਤੇ ਸੋਹਣੀ ਨਿਭਾਏਗੀ।
ਬਿਲਕੁਲ।
ਬਾਕੀ ਤੁਸੀਂ ਕਿਸੇ ਗੱਲ ਦੀ ਦੀਦੀ ਚਿੰਤਾ ਨਾ ਕਰਿਓ।
ਸੇਵਕ ਨਾਲ ਵੀ ਕੀਤੀ ਸੀ ਗੱਲ ਥੋੜੀ ਜਿੰਨੀ। ਹਾਂਜੀ। ਕਿ ਸੇਵਕ, ਐਸਾ ਐਸਾ ਆਏ ਸੀ ਤੇ ਤੇਰੇ ਰਿਸ਼ਤੇ ਦੀ ਗੱਲ ਹੋਈ ਸੀ। ਥੋੜਾ ਸ਼ਰਮਾ ਗਿਆ ਸੀ, ਕਹਿੰਦਾ, "ਨਾ ਨਾ ਦੀਦੀ, ਮੈਂ ਵਿਆਹ ਨਹੀਂ ਜੇ ਕਰਨਾ।" ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਰਹਿਣਾ ਤੂੰ ਚੁੱਪ ਚੁੱਪ ਹੈ, ਵੇਖ ਲਾ ਕੋਈ ਦਿਲ ਨੂੰ ਤੇਰੇ ਜੱਚਦੀ ਤੇ ਨਹੀਂ।" ਮੇਰਾ ਵੀ ਫਰਜ਼ ਹੈ ਭਾਜੀ, ਇੱਕ ਵਾਰੀ ਉਹਨੂੰ ਪੁੱਛ ਲਵਾਂ।
ਨਹੀਂ ਨਹੀਂ, ਪਰ ਮੈਨੂੰ ਲੱਗਦਾ ਕਿ ਜਿੱਦਾਂ ਦਾ ਨਾ ਸੇਵਕ ਦਾ ਸੁਭਾਅ ਆ ਨਾ, ਇਹਨੂੰ ਕੁੜੀ ਕਿੱਥੇ ਜੱਚਣੀ ਆ, ਕੁੜੀਆਂ ਨੂੰ ਇਹ ਜੱਚਦਾ ਹੋਏਗਾ।
ਬਿਲਕੁਲ ਸਹੀ ਗੱਲ ਕਹੀ ਜੇ ਤੁਸੀਂ, ਮੈਨੂੰ ਤਾਂ ਖੁਦ ਲੱਗਦਾ ਹੈ। ਮੈਨੂੰ ਕਹਿੰਦਾ, "ਨਾ ਦੀਦੀ, ਮੈਂ ਤਾਂ ਕਿਸੇ ਵੱਲ ਤੱਕਾਂ ਵੀ ਨਾ।" ਮੈਂ ਕਿਹਾ, "ਕਿਉਂ, ਐਦਾਂ ਕਿਉਂ ਕਰਦਾ ਭੋਲਿਆ?" ਕਹਿੰਦਾ, "ਨਹੀਂ ਦੀਦੀ, ਬੜੇ ਲੋਕ ਮਾੜੇ ਨੇ, ਕੋਈ ਕਿਸੇ ਨਾਲ ਚੰਗਾ ਨਹੀਂ ਕਰਦਾ ਹੈਗਾ, ਕਿੰਨਾ ਵੀ ਕਰ ਲੋ, ਮੈਂ ਇੰਨੀ ਮਿਹਨਤ ਨਾਲ ਪੜ੍ਹਦਾ ਵਾਂ, ਮੈਨੂੰ ਉਹਦਾ ਪੂਰਾ ਫਲ ਨਹੀਂ ਚੰਗਾ ਮਿਲਦਾ ਪਿਆ ਤੇ ਮੈਂ ਕਿਸੇ ਨਾਲ ਚੰਗਿਆਈ ਕਰਕੇ ਕੀ ਲੈ ਲੈਣਾ ਈ? ਉਹ ਨਾਲੇ ਪਿਆਰ ਵਿਆਰ ਕਿਸੇ ਨੂੰ ਦੇਖਣ ਕਰਨ ਦੇ ਚੱਕਰ 'ਚ ਮੈਂ ਨਹੀਂ ਜੇ ਪੈਂਦਾ।" ਮੈਂ ਕਹਿੰਦੀ, "ਤੇਰਾ ਦਿਲ ਨਹੀਂ ਕਰਦਾ ਕਿ ਤੂੰ ਵੀ ਹੱਸੇ ਖੇਡੇ, ਆਵੇਂ ਜਾਵੇਂ?"
ਬਿਲਕੁਲ।
ਬਸ ਇੱਕੋ ਚੀਜ਼ ਕਹਿੰਦਾ ਰਹੇਗਾ, "ਤੁਸੀਂ ਮੇਰੇ ਲਈ ਆਪਣੀ ਜ਼ਿੰਦਗੀ ਸਾਰੀ ਕੁਰਬਾਨ ਕਰਤੀ, ਬਸ ਮੈਂ ਹੁਣ ਤੁਹਾਡੇ ਨਾਲ ਹੀ ਹਾਂ, ਤੁਸੀਂ ਜਿੱਥੇ ਕਹੋਗੇ, ਜਿਵੇਂ ਕਹੋਗੇ, ਮੈਂ ਖਲੋ ਜਾਵਾਂਗਾ।"
ਚਲੋ, ਬਹੁਤ ਸੋਹਣੀ ਸੋਚ ਹੈ ਉਹਦੀ। ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੋਈ ਕਰਮਾਂ ਵਾਲਾ ਧੀ ਪੁੱਤ ਹੁੰਦਾ ਜਿਹੜੀ ਇਹੋ ਜਿਹੀ ਆਪਣੇ ਪਰਿਵਾਰ ਦੇ ਨਾਲ ਸਟੈਂਡ ਲੈਂਦਾ ਵਾ ਤੇ ਆਪਣੇ ਆਪ ਨੂੰ ਪਰਿਵਾਰ ਤੇ ਡਿਪੈਂਡ ਕਰਦਾ ਵਾ।
ਮੈਂ ਹੀ ਕਰਮਾਂ ਵਾਲੀ ਹਾਂ ਕਿ ਮੈਨੂੰ ਇਹੋ ਜਿਹਾ ਭਰਾ ਮਿਲਿਆ ਤੇ ਤੁਹਾਡੇ ਵਰਗਾ ਪਰਿਵਾਰ ਮਿਲਿਆ ਮੈਨੂੰ। ਮੈਂ ਹੀ ਕਰਮਾਂ ਵਾਲੀ ਹੈਗੀ ਜੀ।
ਚਲੋ ਕੋਈ ਨਾ।
ਤੇ ਤੁਸੀਂ ਬੈਠੋ, ਮੈਂ ਨਾ ਦੋ ਦੋ ਘੁੱਟ ਚਾਹ ਬਣਾਨੀ
ਨਹੀਂ, ਮੈਂ ਨਾ ਚੱਲਦਾ ਵਾਂ। ਤੇ ਹਜੇ ਉਹ ਵੀ ਘਰੇ ਜਿੱਦ ਕਰਦਾ ਪਿਆ ਸੀਗਾ, ਮੈਨੂੰ ਬਾਈਕ ਲੈ ਕੇ ਦਿਓ ਐਪਲ ਵੀ। ਅੱਛਾ। ਹੁਣ ਉਹ ਕਹਿੰਦਾ ਕਿ ਮੈਂ ਸੋਚਦਾ ਵਾਂ ਕਿਹੜੀ ਬਾਈਕ ਲੈਣੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲੈ ਦਿੰਨੇ ਆ।
ਬੜੇ ਦਿਨ ਹੋ ਗਏ ਉਹ ਆਇਆ ਨਹੀਂ, ਹੁਣ ਕਹੋ ਕਦੀ ਆ ਵੀ ਜਾਇਆ ਕਰ, ਮਿਲ ਵੀ ਜਾਇਆ ਕਰ।
ਉਹ ਦੀਦੀ ਕੋਈ ਨਹੀਂ, ਬਾਈਕ ਲੈ ਲੈਣ ਦੋ, ਉਹਨੇ ਇੱਧਰ ਹੀ ਰਹਿਣਾ, ਵੇਖਿਓ। ਉਹ ਖੁਦ ਕਹਿੰਦਾ ਪਿਆ ਵਾ ਕਿ ਮੈਂ ਸੇਵਕ ਨੂੰ ਆਪਣੇ ਨਾਲ ਲੈ ਜਾਇਆ ਕਰਨਾ ਵਾ ਜਦੋਂ ਕਿਤੇ ਘੁੰਮਣ ਜਾਣਾ। ਤੇ ਸ਼ੰਮੀ ਵੀ ਕਹਿੰਦੀ ਸੀਗੀ, ਆਹੋ ਤੂੰ ਲੈ ਜਾਇਆ ਕਰ, ਬਸ ਆਪਣੇ ਵਰਗਾ ਨਾ ਬਣਾਵੀਂ, ਥੋੜਾ ਜਿਹਾ ਚੇਂਜ ਰੱਖੀਂ ਭਰਾ ਉਹਨੇ।
ਠੀਕ ਹੈ।
ਹਾਂ, ਚਲੋ ਠੀਕ ਹੈ ਦੀਦੀ।
ਠੀਕ ਹੈ।
ਠੀਕ ਹੈ, ਓਕੇ ਦੀਦੀ, ਸਤਿ ਸ੍ਰੀ ਅਕਾਲ।
ਓਕੇ। ਲੋ ਜੀ, ਕੀ ਲੋੜ ਹੈ ਮੈਨੂੰ ਕਿਤੇ ਹੋਰ ਸੋਚਣ ਦੀ, ਜਿੱਥੇ ਸ਼ੰਮੀ ਵਰਗੀ ਭਰਜਾਈ ਹੋਵੇ ਤੇ ਅਰਜਨ ਵਰਗਾ ਭਰਾ ਖਲੋਤਾ ਹੋਵੇ, ਮਤਲਬ ਹੀ ਨਹੀਂ ਬਣਦਾ। ਮੇਰੀਆਂ ਚਿੰਤਾਵਾਂ ਤਾਂ ਅੱਧੀਆਂ ਇਹੀ ਦੂਰ ਕਰ ਦਿੰਦੇ ਨੇ। ਜੇ ਇਹ ਨਾ ਹੁੰਦੇ ਤੇ ਪਤਾ ਨਹੀਂ ਜ਼ਿੰਦਗੀ ਦੀ ਗੱਡੀ ਕਿਵੇਂ ਮੇਰੀ ਚੱਲਣੀ ਸੀ, ਕਿਵੇਂ ਸਭ ਕੁਝ ਸਾਂਭਦੀ ਮੈਂ। ਸ਼ੁਕਰ ਹੈ ਤੇਰਾ ਮਾਲਕਾ ਕਿ ਦੁਨੀਆ 'ਚ ਚੰਗੇ ਵੀ ਰਿਸ਼ਤੇ ਰੱਖੇ ਹੋਏ, ਨਹੀਂ ਤੇ ਲੋਕੀ ਅੱਖ ਝਪਕਦੇ ਹੀ ਅੱਖਾਂ 'ਚੋਂ ਸੁਰਮਾ ਕੱਢ ਲੈਂਦੇ ਨੇ। ਸ਼ੁਕਰ ਹੈ ਤੇਰਾ।